ਹਾਂਜੀ, Sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦੇ ਵਲੌਗ 'ਚ। ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਕਰਦੇ ਪਏ ਹੋਵੋਗੇ। ਤੇ ਅੱਜ ਆਇਆ ਸੀ ਮੈਂ ਹਾਂਸੀ, ਚੱਲਿਆ ਸੀ ਫਰੀਦਾਬਾਦ ਫੰਕਸ਼ਨ ਤੇ, ਵਿਆਹ ਤੇ। ਤੇ ਇੱਥੇ ਮਾਰਕੀਟ 'ਚ ਖੜ੍ਹਾ ਸੀਗਾ, ਦੋ ਬੰਦਿਆਂ ਦਾ ਇੰਤਜ਼ਾਰ ਕਰ ਰਿਹਾ। ਮੈਨੂੰ ਕਦੋਂ ਦਾ ਕਹਿ ਕੇ ਹਜੇ ਤੱਕ ਆਪ ਨਹੀਂ ਆਏ ਗੇ। ਮੇਰੇ ਨਾਲ ਪਹਿਲਾਂ ਚੱਲੇ ਹੋਏ ਨੇਗੇ, ਪਰ ਹਜੇ ਤੱਕ ਪਹੁੰਚੇ ਨਹੀਂ ਗੇ। ਤੇ ਇੱਥੋਂ ਉਹਨਾਂ ਨੇ ਕੱਪੜੇ ਕੁੱਪੜੇ ਖਰੀਦਣੇ ਸੀਗੇ। ਆਹ ਮਾਰਕੀਟ ਦਾ ਡਿਸਕਾਊਂਟ ਹੁੰਦਾ ਵਧੀਆ। ਮੈਂ ਕਿਹਾ ਚਲੋ ਪੁੱਛੀਏ, ਉਹਨਾਂ ਨੂੰ ਵੀ ਅੱਧਾ ਰਸਤਾ ਪੈਂਦਾ, ਮੈਨੂੰ ਵੀ ਅੱਧਾ ਰਸਤਾ ਪੈਂਦਾ ਸੀ। ਤੇ ਮੈਂ ਕਿਹਾ ਚੱਲ ਇੱਥੇ ਆ ਜਿਓ। ਬਾਕੀ ਚਲੋ ਦੇਖਦੇ ਹਾਂ, ਮਿਲਦੇ ਹਾਂ। ਮੈਂ ਉਹਨਾਂ ਦੀ ਵੇਟ ਹੀ ਕਰੀ ਜਾਂਦਾ ਮੈਂ। ਮੈਨੂੰ 15-20 ਮਿੰਟ ਹੋ ਗਏ ਆਏ ਨੂੰ ਹਜੇ ਇੱਥੇ। ਹਜੇ ਉਹ ਕਹਿੰਦੇ 15 ਮਿੰਟ ਹੋਰ ਲੱਗਣਗੇ, ਲੇਟ ਕਰਾ ਤਾ ਬੰਦਿਆਂ ਨੇ। ਚਲੋ ਬਾਕੀ ਜਿਵੇਂ ਵੀ ਹੋਊਗਾ ਦੇਖਦੇ ਹਾਂ। ਪੁੱਛਦਾ ਦੁਬਾਰਾ ਫੋਨ ਕਰਕੇ ਕਿੰਨਾ ਟਾਈਮ ਲੱਗੂਗਾ। 15-20 ਮਿੰਟ ਪਹਿਲਾਂ ਫੋਨ ਕਰਿਆ ਸੀ, ਕਹਿੰਦੇ 15-20 ਮਿੰਟ ਲੱਗਣਗੇ, ਪਰ ਹਜੇ ਤੱਕ ਤਾਂ ਪਹੁੰਚੇ ਨਹੀਂ ਗੇ। ਵੇਟ ਕਰਨੀ ਪਊਗੀ, ਹੋਰ ਕੁਛ ਕਰ ਵੀ ਨਹੀਂ ਸਕਦੇ ਕੋਈ, ਕੀ ਕਰੀਏ, ਦੋ ਭਰਾਵਾਂ ਦਾ ਕਰਨਾ ਹੀ ਪੈਂਦਾ। ਚਲੋ ਮਿਲਦੇ ਹਾਂ ਫਿਰ। ਇਹ ਮਿਲ ਗਏ ਸੀ ਆਪਾਂ ਨੂੰ ਹੈ। ਹਾਂ, ਹਾਂਸੀ।
ਹਾਂਸੀ। ਭਾਈ, ਕੱਪੜੇ ਲਿੱਤੇ, ਮਜ਼ਾ ਆ ਗਿਆ।
ਦੱਬ ਕੇ ਸ਼ੋਪਿੰਗ ਕਰ ਲਈ ਬੰਦਿਆਂ ਨੇ ਇਹਨਾਂ ਨੇ। ਘੰਟਾ ਮੈਨੂੰ ਵੇਟ ਜ਼ਰੂਰ ਕਰਾਈ ਆ, ਪਰ ਸ਼ੋਪਿੰਗ ਪੂਰੀ ਘੈਂਟ ਕਰੀ ਆ ਬੰਦਿਆਂ ਨੇ ਮੇਰੀ।
ਭਾਈ, ਸ਼ਾਪਿੰਗ ਕੀਤੀ 20,000 ਰੁਪਏ ਦੀ।
ਹਾਂ,
ਅਗਰ ਨਾਰਮਲ ਦੇ ਹਿਸਾਬ ਨਾਲ ਲਗਾਓ ਤੇ 20,000 ਰੁਪਏ।
20,000 ਤੋਂ ਵੀ ਜ਼ਿਆਦਾ ਬਣਦਾ ਸੀ ਬਾਈ।
20,000 ਤੋਂ ਜ਼ਿਆਦਾ ਬਣਦਾ ਸੀ, ਮਗਰ ਭਰਾ ਨੇ 10,000 ਰੁਪਏ ਦੇ ਕੰਮ ਕਰਾਤਾ।
ਹਾਂ, ਫਾਇਦਾ ਕਰਵਾਤਾ ਇਹਨਾਂ ਦਾ।
ਹਾਂ,
ਮੈਂ ਪਹੁੰਚਣ ਵਾਲੇ ਅਸੀਂ, ਘੰਟਾ ਡੇਢ ਘੰਟਾ ਲੱਗੂ ਇੱਥੋਂ ਆਪਾਂ ਨੂੰ। ਸਾਡੇ ਵੱਡੇ ਭਾਈ ਸਾਹਿਬ ਨੇ ਇਹ, ਸਾਡੇ ਦੋਨਾਂ ਨਾਲੋਂ ਵੱਡੇ ਭਾਈ ਸਾਹਿਬ।
ਹਾਂ, ਇਹ 10,000 ਦੀ ਸ਼ਾਪਿੰਗ ਕਰਕੇ ਇਹਨਾਂ ਦੇ ਗਸ਼ ਪੈ ਗਏ ਤੇ ਹੁਣ ਪੈਗ ਬਣਾ ਰਹੇ ਨੇ ਕਿ ਕੰਮ ਤੇ ਮਿਟਾ ਦਈਏ।
ਇਹ ਇਕੱਲਾ ਹੀ 12-15 ਹਜ਼ਾਰ ਦੇ ਕੱਪੜੇ ਇਕੱਲੇ ਹੀ ਲਏ ਆ ਇਹ।
ਹਾਂ,
ਹਾਂ, ਇਹ ਤਾਂ
ਆ ਬਾਈ ਆਏ ਨੇ ਹਾਂਸੀ ਤੋਂ ਕੱਪੜੇ, ਆ ਹਾਂਸੀ ਤੋਂ ਕੱਪੜੇ ਲੈ ਕੇ ਆਏ ਨੇ।
ਇਹ ਸਾਡੇ ਵੱਡੇ ਭਾਈ ਸਾਹਿਬ ਨੇ, ਹੈ ਵੱਡੇ ਭਾਈ ਸਾਹਿਬ। ਬਸ ਦਾੜੀ ਦੂੜੀ ਕਾਲੀ ਆ ਤਾਂ ਥੋੜਾ ਜਵਾਨ ਲੱਗਦਾ ਇਹ।
ਹਾਂ
ਹਾਂ, ਉਹ ਤਾਂ ਇਹਦੀ ਬੁਢਾਪਾ ਪੈਨਸ਼ਨ ਲੱਗਣ ਵਾਲੀ ਆ ਉਹ ਤਾਂ ਵੈਸੇ ਦੀ ਹੈ।
ਹਾਂ,
ਵੈਸੇ ਤਾਂ ਇਹਦੀ ਬੁਢਾਪਾ ਪੈਨਸ਼ਨ ਲੱਗਣ ਵਾਲੀ ਹੈ। ਆਹ ਸਾਡਾ ਛੋਟਾ ਭਰਾ ਹੈ, ਉਦੋਂ ਵਿਚਾਲੇ ਵਾਲਾ, ਸਭ ਤੋਂ ਛੋਟੇ ਆਪਾਂ ਗਏ ਹਾਂ।
ਆਪਾਂ
ਹਾਂ
ਉਹ ਜਿਹੜੀ ਸਕੋਡਾ ਕੁਸ਼ਾਕ ਗਈ ਸੀ ਹਨੀ ਤੱਕ ਉਹੀ ਹੈ ਨਾ, ਮੈਂ ਉਹਨੂੰ ਬੋਲ ਰਿਹਾ ਸੀ।
ਹਾਂ, ਆ KMP highway ਤੇ ਖੜੇ ਆ।
ਓਏ।
ਝੋਟੇ ਹੁਣ ਕਿਹੜੇ ਜੱਬ ਚ ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਦੇਣਾ। ਕੀ ਆ ਤੇਰੇ ਦਿਲ ਚ ਤੇ ਕੀ ਆ ਤੇਰੇ ਡੱਬ ਚ? ਲੱਗਦਾ ਜੈਸ ਨੇ ਮੰਗ ਕਰ ਅੱਖ ਨੂੰ ਮਾਰਨਾ ਲਾਰੇ ਕੰਟਰੋਲ ਕਰ ਲੱਕ ਨੂੰ ਚੀਲਾਂ ਵਾਂਗੂ ਨੋਚਦਾ ਭਾਵੇਂ ਢਿੱਡ ਪਾਉਂਦੀਆਂ। ਹਰ ਜਿੰਦਾ ਜਿਸਮਾਂ ਦੀ ਭੁੱਖ ਨਹੀਂ ਹੋਵੇ ਐਸੇ ਜੱਟ ਨੂੰ। ਹੋਵੇ ਦਿਮਾਗ ਚ ਦਿੱਲੀ ਮਾਰੇ ਭੁੱਖ ਵੱਜਦਾ ਤੂੰ ਵੱਜਦਾ ਨੀ ਤੇਰੇ
बढ़िया लग रहा है।
ਸਾਡੇ ਮੋਢੇ ਚੱਕੀਆਂ ਰੱਬ ਜਾ ਬਸ ਆਖੀਆਂ ਨੇ, ਸਾਡੇ ਲਈ ਤਾਂ ਬਦਲੇ ਆ ਹੁੰਦੇ ਵਾਂਗ ਤਿਉਹਾਰਾਂ ਦੇ। ਜਿੰਨਾ ਚਿਰ ਨਹੀਂ ਹੁੰਦੇ ਪੂਰੇ ਕਰ ਕੋਈ ਵਰਤਾ ਨਹੀਂ। ਕੋਈ ਹਾਰਾ ਕੋਈ ਜੀਤਾ ਕੋਈ ਸ਼ੇਰ ਹੈ ਕੋਈ ਚੀਤਾ ਹੈ, सबका है अपना तरीका, पर कितने से सीखा और कितने से बीता। जब जाता ऊपर तब मत दिखा नीचा। हाँ, मेहनत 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 से मत नहीं रहने का फिर के उठ।
बढ़िया लग रहा है।